ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਤੇ ਅਸੀਂ ਬਿਲਕੁਲ ਠੀਕ ਆ। ਤੇ ਬਾਕੀ ਅੱਜ ਮੈਂ ਨਾ ਵੜੀਆਂ ਬਣਾਉਣ ਲੱਗੀ, ਜਿਹੜੀਆਂ ਮਾਵਾਂ ਦੀਆਂ ਵੜੀਆਂ ਹੁੰਦੀਆਂ ਵਾ। ਤੇ ਇਹ ਪਹਿਲਾਂ ਪਹਿਲਾਂ ਕਾਫੀ ਜ਼ਿਆਦਾ ਅਸੀਂ ਬਣਾਉਂਦੇ ਹੁੰਦੇ ਹਾਂ, ਪਰ ਬਾਅਦ ਵਿੱਚ ਥੋੜਾ ਜਿਹਾ, ਪਹਿਲਾਂ ਜਦੋਂ ਇਹਨਾਂ ਦੇ ਦਾਦੀ ਜੀ ਹੁੰਦੇ ਸੀ, ਬੀਬੀ ਮੇਰੇ, ਤੇ ਉਹ ਦੱਸਦੇ ਹੁੰਦੇ ਸੀ ਤੇ ਉਹਨਾਂ ਦੇ ਨਾਲ ਰਲ ਕੇ ਇਦਾਂ ਸਾਥੋਂ ਸਾਥ ਮੈਂ ਬਣਾ ਲੈਣੀਆਂ। ਤੇ ਜਿਉਂ ਉਹਨਾਂ ਤੋਂ ਬਾਅਦ ਵਿੱਚ ਆਪਣਾ ਵੀ ਨਹੀਂ ਟਾਈਮ ਲੱਗਾ ਤੇ ਨਾ ਹੀ ਕੋਈ ਚਿੱਤ ਚੇਤਾ ਹੁੰਦਾ ਸੀ। ਤੇ ਅਚਾਨਕ ਚੇਤਾ ਆਇਆ ਵੀ ਮਾਵਾਂ ਦੀਆਂ ਵੜੀਆਂ ਜਿਹੜੀਆਂ ਬੜੀਆਂ ਟੇਸਟ ਲੱਗਦੀਆਂ ਹੁੰਦੀਆਂ, ਇਹਨਾਂ ਦੀ ਸਬਜ਼ੀ ਵੀ ਜਦੋਂ ਸਬਜ਼ੀ 'ਚ ਪੈਂਦੀ ਆ ਨਾ, ਆਲੂ ਵੜੀ ਦੀ ਸਬਜ਼ੀ ਬਹੁਤ ਟੇਸਟ ਲੱਗਦੀ ਆ, ਦਹੀਂ 'ਚ ਵੀ ਪੈ ਜਾਂਦੀਆਂ ਵਾ, ਨਮਕੀਨ ਚੌਲਾਂ 'ਚ ਵੀ। ਇਸ ਕਰਕੇ ਸੋਚਿਆ ਵੀ ਚਲੋ ਅੱਜ ਮਾਵਾਂ ਦੀਆਂ ਵੜੀਆਂ ਬਣਾਉਂਦੇ ਆ ਤੇ ਨਾਲੇ ਸ਼ੇਅਰ ਕਰਦੇ ਆ।
ਨਾਲੇ ਰੈਸਪੀ ਸ਼ੇਅਰ ਹੋ ਜੂਗੀ।
ਹਾਂਜੀ, ਹਾਂਜੀ।
ਤੇ ਨਾਲੇ ਪਤਾ ਲੱਗ ਜੂਗਾ, ਜੇ ਕਿਸੇ ਭੈਣ ਭਰਾ ਨੇ ਬਣਾਉਣੀਆਂ ਹੋਣ, ਉਹ ਵੀ ਬਣਾ ਲੈਣਗੇ।
ਹਾਂਜੀ।
ਤੇ ਬਾਕੀ ਨਾਲੇ ਸਾਡਾ ਤਰੀਕਾ ਵੀ ਸ਼ੇਅਰ ਹੋ ਜੂਗਾ ਵੀ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਆ। ਤੇ ਕਰੀਏ ਸ਼ੁਰੂ?
ਹਾਂਜੀ, ਪਹਿਲਾਂ ਮਾਵਾਂ ਦੀਆਂ ਵੜੀਆਂ ਦੇ ਵਿੱਚ ਪੇਠਾ ਪਾ ਕੇ ਬਣਾਉਂਦੇ ਹੁੰਦੇ ਸੀ ਵੀ ਪੇਠੇ ਵਾਲੀਆਂ, ਜਿੱਦਾਂ ਉਹ ਬੋਲਦੇ ਨੀ ਆ ਅੰਮ੍ਰਿਤਸਰੀ ਜਿਹੜੀਆਂ ਵਾ।
ਅੰਮ੍ਰਿਤਸਰੀ।
ਹਾਂ, ਤੇ ਵਿਕਣੇ ਵੀ ਹੁੰਦੀਆਂ ਹੁੰਦੀਆਂ ਵੜੀਆਂ, ਅੰਮ੍ਰਿਤਸਰੀ ਵੜੀਆਂ। ਤੇ ਉਹ ਪਹਿਲਾਂ ਪੇਠਾ ਪਾ ਕੇ ਬਣਾਉਂਦੇ ਹੁੰਦੇ ਸੀ ਤੇ ਹੁਣ ਅੱਜ ਕੱਲ ਤੇ ਪੇਠੇ ਦਾ ਕੁਛ ਰਿਵਾਜ ਗਿਆ ਖਰੇ ਕਿ ਜਾਂ ਕਿਤੇ ਮਿਲਦਾ ਮੁਲਦਾ ਘੱਟ ਵਾ ਤੇ ਇੰਨੀ ਖੇਚਲ ਨਹੀਂ ਕੋਈ ਕਰਦਾ।
ਪੇਠਾ ਮਿਲਦਾ ਘੱਟ ਆ।
ਤੇ ਉਹਦੀ ਜਗ੍ਹਾ ਤੇ ਅਸੀਂ ਬਾਕੀ ਮਸਾਲੇ ਪਾਵਾਂਗੇ, ਪੇਠੇ ਦੀ ਜਗ੍ਹਾ ਤੇ ਅਦਰਕ ਪਾ ਲਾਂਗੇ ਵੀ ਅਦਰਕ ਨਾਲ ਵੀ ਸਵਾਦ ਲੱਗਦੀਆਂ ਵਾ। ਆਹ ਮਾਂਹ ਸੀ, ਕਾਲੇ ਮਾਂਹ ਜਿਹੜੇ ਆ, ਕਿਲੋ ਰਾਤ ਦੇ ਭਿਉਂਤੇ ਸੀ ਤੇ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਛਿਲਕੇ ਲਾਹ ਲਏ ਆ। ਤੇ ਹੁਣ ਇਹਦੇ ਵਿੱਚ ਦੱਸਾਂਗੇ ਵੀ ਕੀ ਕੀ ਸਮਾਨ ਪੈਣਾ ਵਾ। ਇਹਦੇ ਵਿੱਚ ਨਮਕ ਪੈਣਾ ਵਾ ਤੇ ਆਹ ਮਸਾਲਾ ਜਿੰਨਾ ਵੀ ਹੁੰਦਾ, ਕਾਲੀ ਮਿਰਚ, ਜੀਰਾ, ਧਨੀਆ ਤੇ ਲਾਲ ਮਿਰਚ ਤੇ ਥੋੜੀ ਜਿਹੀ ਆਹ ਲਈ ਹੈ ਦਾਲਚੀਨੀ ਤੇ ਹਰੀ ਇਲਾਚੀ ਤੇ ਮੋਟੀ ਇਲਾਚੀ। ਇਹ ਸਾਰੀਆਂ ਚੀਜ਼ਾਂ ਅਸੀਂ ਮਿਕਸ ਕਰਾਂਗੇ ਤੇ ਬਹੁਤ ਵਧੀਆ ਟੇਸਟ ਆਉਂਦਾ ਵਾ। ਤੇ ਬਾਕੀ ਅਦਰਕ ਲਿਆ ਵਾ। ਤੇ ਹੁਣ ਇਹ ਜਿਹੜੇ ਮਸਾਲੇ ਜਿੰਨੇ ਵੀ ਆ, ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਥੋੜਾ ਜਿਹਾ ਗਰਮ ਕਰ ਲਾਂਗੇ, ਕਿਉਂਕਿ ਬਹਾਰ ਜਿਹੜੀ ਉਹ ਬਰਸਾਤਾਂ ਦੀ ਆ ਤੇ ਬਰਸਾਤਾਂ ਕਰਕੇ ਨਾ ਮਸਾਲੇ ਜਿਹੜੇ ਉਹ ਸਿੱਲੇ ਹੋ ਜਾਂਦੇ ਆ। ਤੇ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਥੋੜਾ ਜਿਹਾ ਅਸੀਂ ਗੈਸ ਤੇ ਕਰ ਲਾਂਗੇ ਗਰਮ, ਤਾਂ ਕਿ ਇਹ ਸੌਖੇ ਪਿਸ ਜਾਣ। ਜੇ ਧੁੱਪ ਕੜਾਕੀ ਆ, ਅਸੀਂ ਧੁੱਪ ਦੇ ਵਿੱਚ ਵੀ ਰੱਖ ਸਕਦੇ ਆ, ਥੋੜੇ ਗਰਮ ਹੀ ਕਰਨੇ ਆ ਮਸਾਲੇ। ਤਵਾ ਗਰਮ ਕਰਕੇ ਸਾਰੇ ਮਸਾਲੇ ਜਿਹੜੇ ਆ ਨਾ ਇੱਥੇ ਫਰਾਈ ਕਰ ਲਾਂਗੇ, ਨਾਲ ਹੀ ਲਾਲ ਮਿਰਚ ਵੀ, ਥੋੜਾ ਸੇਕ ਲੱਗ ਜਾਏਗਾ ਨਾਲ। ਹੁਣ ਇਹਨਾਂ ਨੂੰ ਅਸੀਂ ਪੀਹ ਲੈਣਾ ਤੇ ਜਿਹੜੀਆਂ ਆਹ ਲਾਚੀਆਂ ਪਾਈਆਂ ਨਾ, ਇਹਨਾਂ ਦੇ ਦਾਣੇ ਕੱਢ ਲੈਣੇ ਆ ਤੇ ਜਿਹੜੇ ਛਿਲਕੇ ਆ ਉਹ ਬਾਹਰ ਰਹਿਣ ਦੇਣੇ ਆ, ਕਿਉਂਕਿ ਛਿਲਕੇ ਫਿਰ ਚੰਗੀ ਤਰ੍ਹਾਂ ਪਿਸਦੇ ਨਹੀਂ, ਬਰੀਕ ਨਹੀਂ ਹੁੰਦੇ।
ਇਹ ਸਾਰੇ ਭੰਨਣੇ ਆ?
ਦੋ ਹੀ ਪਾਈਆਂ ਬਸ ਮੋਟੀਆਂ ਲਾਚੀਆਂ, ਦੋ ਤਿੰਨ ਮੋਟੀਆਂ ਲਾਚੀਆਂ ਵਾ ਤੇ ਤਿੰਨ ਕੁ ਹਰੀਆਂ ਲਾਚੀਆਂ। ਆਹ ਲਾਚੀਆਂ ਦੇ ਛਿਲਕੇ ਬਾਅਦ ਚ ਚਾਹ ਚ ਪੈ ਜਾਣਗੇ, ਕੰਮ ਆਣਗੇ। ਤੇ ਇਹ ਜਿਹੜਾ ਸਾਰਾ ਮਸਾਲਾ ਅਸੀਂ ਪੀਹ ਲਾਂਗੇ, ਬਰੀਕ ਕਰ ਲਾਂਗੇ। ਬਹੁਤਾ ਬਰੀਕ ਨਹੀਂ ਕਰਨਾ, ਥੋੜਾ ਜਿਹਾ ਦਾਦਰ ਖਾਦਰ ਜਿਹਾ, ਕਿਉਂਕਿ ਸਵਾਦ ਲੱਗਦਾ ਜਦੋਂ ਮੂੰਹ ਦੇ ਵਿੱਚ ਆਉਂਦੇ ਨੇ ਮਸਾਲੇ ਵੀ।
ਬਸ ਇੰਨਾ ਕੁ ਰੱਖਣਾ?
ਹਾਂ, ਇੰਨੇ ਕੁ ਰੱਖਣੇ, ਬਹੁਤੇ ਬਰੀਕ ਵੀ ਨਹੀਂ ਕਰਨੇ। ਬਸ ਹੁਣ ਆਹ ਜਿਹੜੇ ਮਾਂਹ ਵਾ ਤੇ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਦੂਸਰੇ ਜੱਗ 'ਚ ਤੇ ਇਹਨਾਂ ਨੂੰ ਮਿਕਸੀ 'ਚ ਬਰੀਕ ਕਰ ਲੈਣਾ ਵਾ। ਥੋੜ੍ਹੇ ਥੋੜ੍ਹੇ ਕਰਕੇ ਕਰ ਲੈਣੇ ਆ। ਪਾਣੀ ਨਹੀਂ ਪਾਉਣਾ ਇਹਦੇ ਵਿੱਚ ਕਿਉਂਕਿ ਆਹ ਗਿੱਲੇ ਆ ਨਾ ਤੇ ਇਹਦੇ ਨਾਲ ਹੋ ਜਾਣੇ ਆ ਬਰੀਕ। ਹਾਂਜੀ, ਆਹ ਜਿੰਨੇ ਵੀ ਮਾਂਹ ਵਾ ਇਹ ਸਾਰੇ ਮਿਕਸੀ 'ਚ ਪੀਹ ਲਏ ਆ ਤੇ ਚੰਗੀ ਤਰ੍ਹਾਂ ਬਰੀਕ ਕਰ ਲਏ ਆ। ਤੇ ਬਾਕੀ ਜਿਹੜੇ ਜਿੱਦਾਂ ਅਸੀਂ ਪਾਣੀ 'ਚੋਂ ਮਾਂਹ ਕੱਢਣੇ ਆ ਨਾ ਗਿੱਲੇ ਗਿੱਲੇ, ਉਹ ਸੌਖੇ ਪਿਸ ਜਾਂਦੇ, ਜ਼ਿਆਦਾ ਸਖਤ ਨਾ ਹੋਣ। ਜੇ ਬਾਈ ਚਾਂਸ ਥੋੜ੍ਹੇ ਸਖਤ ਲੱਗਣ, ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ, ਪਰ ਜ਼ਿਆਦਾ ਪਾਣੀ ਨਹੀਂ ਪਾਉਣਾ ਕਿਉਂਕਿ ਪਤਲੇ ਹੋ ਜਾਣੇ ਆ। ਹੁਣ ਇਹਨਾਂ ਨੂੰ 6-7 ਮਿੰਟ ਵਾਸਤੇ ਨਾ ਘੋਲਣਾ ਵਾ, ਕਿਉਂਕਿ ਇਹਦੇ ਵਿੱਚ ਥੋੜ੍ਹੀ ਭਾਰੇ ਹੋ ਜਾਂਦੇ ਆ ਜਦੋਂ ਪਾਣੀ 'ਚ ਅਸੀਂ ਭਿਉਂਦੇ ਨਾ, ਉਹਦੇ ਨਾਲ ਭਾਰੇ ਹੋ ਜਾਂਦੇ ਆ। ਇਹਨਾਂ ਨੂੰ ਫੈਂਟਣਾ ਚੰਗੀ ਤਰ੍ਹਾਂ, ਫਿਰ ਇਹ ਹੌਲੇ ਹੋ ਜਾਣੇ ਜਰੀ ਕੁ। ਬਾਕੀ ਮਸਾਲਾ ਫੇਰ ਰਲਾਉਣਾ ਵਾ।
ਬਾਕੀ ਸਾਡੀ ਟੀਮ ਹੀ ਪਹੁੰਚ ਚੁੱਕੀ ਆ, ਲੱਗੀ ਆਪਣੇ ਸੀਨ ਕਰਨ, ਬੈਠੇ ਸਾਰੇ ਆ ਕੇ। ਸਾਡਾ ਕੋਈ ਸੀਨ ਹੈ ਨਹੀਂ ਆ, ਇਸ ਕਰਕੇ ਅਸੀਂ ਆਪਣਾ ਇੱਧਰ ਲੱਗੇ ਆ ਰਸੋਈ ਵਿੱਚ ਕਿ ਚੱਲ ਹੁਣ ਚਲਾ ਰੈਸਪੀ ਸ਼ੇਅਰ ਕਰ ਲੈਂਦੇ ਆ।
ਹਾਂਜੀ, ਨਾਲੇ ਅੱਜ ਧੁੱਪ ਵੀ ਹੈਗੀ ਆ, ਤਾਂ ਅਸੀਂ ਸੋਚਿਆ ਵੀ ਚੱਲ ਧੁੱਪ ਦੇ ਵਿੱਚ ਇੱਕ ਦੋ ਧੁੱਪਾਂ ਲੱਗ ਜਾਣਗੀਆਂ ਤੇ ਸੁੱਕ ਜਾਣਗੀਆਂ ਵੜੀਆਂ। ਬਸ ਇਹਨਾਂ ਨੂੰ ਇਦਾਂ 7 ਕੁ ਮਿੰਟ, 8 ਕੁ ਮਿੰਟ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਲੈਣਾ ਵਾ ਤੇ ਜਿਹੜਾ ਮੁਲਾਇਮ ਹੋ ਜੇ ਇਹਦਾ ਮਿਕਸ ਜਿਹੜਾ ਮਿਕਸਰ। ਬਾਕੀ ਸਾਰੇ ਮਸਾਲੇ ਇਹ ਤੋਂ ਬਾਅਦ ਪਾ ਦੇਣੇ ਆ, ਜਿਹੜਾ ਨਮਕ ਆ ਨਾ ਉਹ ਨਹੀਂ ਹਾਲੇ ਪਾਉਣਾ, ਉਹ ਲਾਸਟ ਤੇ ਪਾਉਣਾ ਵਾ। ਜਦੋਂ ਅਸੀਂ ਵੜੀਆਂ ਸਿਰਫ ਪਾਉਣ ਲੱਗਣੀਆਂ ਉਦੋਂ ਹੀ ਨਮਕ ਪਾਉਣਾ ਵਾ, ਕਿਉਂਕਿ ਉਹਦੇ ਨਾਲ ਫਿਰ ਘੋਲ ਪਤਲਾ ਹੋ ਜਾਣਾ ਵਾ। ਇਸ ਕਰਕੇ ਸਾਰੇ ਮਸਾਲੇ, ਅਦਰਕ ਪਾ ਦੇਣਾ ਵਾ ਨਾਲ ਹੀ ਇਹਦੇ ਵਿੱਚ। ਹੁਣ ਅਦਰਕ ਪਾ ਦਿੰਦੇ ਆ। ਬਾਕੀ ਆਹ ਮਸਾਲੇ ਜਿਹੜੇ ਆਹ ਵੀ ਪਾਤੇ।
ਜਿਹੜੇ ਮਿਕਸ ਕੀਤੇ ਮਸਾਲੇ।
ਜਿਹੜੇ ਮਿਕਸ ਕੀਤੇ।
ਤੇ ਉਹ ਵੀ ਪਾਤੇ ਆ। ਬਸ ਹੁਣ ਤਿਆਰ ਘੋਲ ਹਨਾ?
ਤਿਆਰ ਹੀ।
ਨਮਕ ਰਹਿ ਗਿਆ।
ਨਮਕ ਰਹਿ ਗਿਆ ਕੱਲਾ। ਅੱਗੇ ਨਾਲੋਂ ਥੋੜ੍ਹਾ ਹੌਲਾ ਜਿਹਾ ਹੋ ਗਿਆ ਵਾ, ਹੋਰ ਘੋਲ ਲੈਣੇ ਆ ਅਜੇ ਥੋੜ੍ਹਾ। ਬਸ ਇੰਨਾ ਯਾਦ ਰੱਖਣਾ ਵੀ ਨਮਕ ਨਹੀਂ ਹੱਲੇ ਪਾਉਣਾ, ਨਮਕ ਸਿਰਫ ਉਦੋਂ ਪਾਉਣਾ ਜਦੋਂ ਅਸੀਂ ਵੜੀਆਂ ਪਾਉਣੀਆਂ।
ਉਹਦਾ ਕਾਰਨ ਕੀ ਆ ਨਾ ਪਾਉਣ ਦਾ?
ਉਹੀ ਨਮਕ ਨਾਲ ਫਿਰ ਪਤਲਾ ਹੋ ਜਾਣਾ ਘੋਲ, ਇਸ ਕਰਕੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਈਏ ਤੇ ਬਾਅਦ ਵਿੱਚ ਵੜੀਆਂ ਪਾਉਣ ਲੱਗਿਆਂ ਇਹਨੂੰ ਘੋਲ ਲੈਣਾ ਨਮਕ ਨੂੰ। ਹਾਂਜੀ, 5-6 ਮਿੰਟ ਹੋ ਗਏ ਆ ਇਹਨਾਂ ਨੂੰ ਮਿਕਸ ਕਰਦਿਆਂ। ਹੁਣ ਆਪਣੇ ਸਵਾਦ ਅਨੁਸਾਰ ਨਮਕ ਪਾਉਣਾ ਵੀ ਜਿੰਨਾ ਕੁ ਤੁਹਾਨੂੰ ਪਤਾ ਵੀ ਇਹ 'ਚ ਪੈ ਸਕਦਾ।
ਨਹੀਂ, ਟੇਸਟ ਕਰਕੇ ਵੇਖਿਆ ਜਾ ਸਕਦਾ?
ਹਾਂਜੀ, ਟੇਸਟ ਕਰਕੇ ਵੇਖੋ, ਥੋੜ੍ਹਾ ਜਿਹਾ ਚੱਖ ਕੇ ਵੇਖ ਲਓ ਤੇ ਆਪਣੇ ਇਹਨੂੰ।
ਇਹ ਤਿਆਰ ਹੋ ਗਿਆ ਜੀ ਵੜੀਆਂ ਦਾ ਘੋਲ।
ਘੋਲ। ਬਾਕੀ ਇੱਕ ਗੱਲ ਵਾ ਵੀ ਸਾਰਿਆਂ ਦੇ ਆਪਣੇ ਆਪਣੇ ਤਰੀਕੇ ਹੁੰਦੇ ਵੜੀਆਂ ਪਾਉਣ ਦੇ, ਕੋਈ ਕਿਸੇ ਤਰ੍ਹਾਂ ਪਾਉਂਦਾ, ਕੋਈ ਕਿਸੇ ਤਰ੍ਹਾਂ, ਕੋਈ ਪੇਠੇ ਵਾਲੀਆਂ ਹੁੰਦੀਆਂ ਵਾ, ਹੋਰ ਵੀ ਕਿਸਮਾਂ ਦੀਆਂ ਹੋਣਗੀਆਂ। ਸਾਡਾ ਤਰੀਕਾ ਇਹ ਆ, ਬਾਕੀ ਤੁਸੀਂ ਵੀ ਆਪਣੇ ਤਰੀਕੇ ਸ਼ੇਅਰ ਕਰਿਓ ਕਿ ਤੁਸੀਂ ਕਿੱਦਾਂ ਵੜੀਆਂ ਪਾਉਂਦੇ ਜੇ। ਤੇ ਟੇਸਟੀ ਤੇ ਬਹੁਤੀਆਂ ਲੱਗਦੀਆਂ ਵਾ ਆਲੂਆਂ ਦੀ ਸਬਜ਼ੀ ਦੇ ਵਿੱਚ, ਨਮਕੀਨ ਚੌਲ ਹੋਣ ਉਹਦੇ ਵਿੱਚ ਵੀ, ਤੇ ਇੱਕ ਦਹੀਂ ਜਦੋਂ ਬਣਾਈਏ ਨਮਕੀਨ ਦਹੀਂ, ਕਈ ਵਾਰੀ ਪਕੌੜੀਆਂ ਵਾਲਾ ਬਣਾਈਦਾ ਨਾ, ਇਦਾਂ ਇਹਨਾਂ ਨੂੰ ਕਰ ਲਈਦਾ ਵਾ, ਥੋੜਾ ਜਿਹਾ ਉਬਾਲ ਲਈਦਾ ਵਾ, ਉਬਾਲ ਕੇ ਤੇ ਥੋੜ੍ਹੀਆਂ ਜਿਹੀਆਂ ਹੋ ਜਾਂਦੀਆਂ, ਢਿੱਲੀਆਂ ਹੋ ਜਾਂਦੀਆਂ, ਬਾਅਦ ਵਿੱਚ ਇਹਨਾਂ ਨੂੰ ਦਹੀਂ 'ਚ ਤੋੜ ਕੇ ਪਾ ਲਈਦਾ ਤੇ ਬਹੁਤਾ ਟੇਸਟ ਦਹੀਂ ਬਣਦਾ ਹੈ। ਜਦੋਂ ਸਾਰੀਆਂ ਵੜੀਆਂ ਬਣ ਜਾਣੀਆਂ ਵਾ, ਫਿਰ ਇਹਨਾਂ ਨੂੰ ਕਰਨਾ ਵਾ ਵੀ ਆਪਣਾ ਫਰਾਈ ਕਰ ਲੈਣਾ ਤੇਲ 'ਚ ਥੋੜਾ ਜਿਹਾ ਤੇ ਉਹ ਰੱਖ ਲੈਣਾ, ਕਾਫੀ ਟਾਈਮ ਕੱਢ ਜਾਂਦੀਆਂ ਵਾ, ਖਰਾਬ ਨਹੀਂ ਹੁੰਦੀਆਂ। ਚਲੋ ਹੁਣ ਇਹਨਾਂ ਨੂੰ ਸੁੱਕਣੇ ਪਾ ਦਿੰਨੇ ਆ। ਆ ਵੇਖਿਆ, ਲੂਣ ਪਾਉਂਦਿਆਂ ਸਾਰ ਹੀ ਥੋੜਾ ਘੋਲ ਪਤਲਾ ਹੋ ਗਿਆ ਵਾ। ਇਸ ਕਰਕੇ ਜੇ ਪਹਿਲਾਂ ਪਾ ਦਿੰਦੇ ਫਿਰ ਹੋਰ ਪਤਲਾ ਹੋ ਜਾਣਾ ਸੀ। ਬਸ ਇਦਾਂ ਛੋਟੇ ਛੋਟੀਆਂ ਵੜੀਆਂ ਪਾਈ ਜਾਣੀਆਂ ਵਾ। ਚਮਚੇ ਨਾਲ ਵੀ ਪੈ ਸਕਦੀਆਂ, ਮੈਂ ਹੱਥ ਨਾਲ ਪਾਉਂਦੀ ਆ, ਥੋੜੇ ਥੋੜੇ ਚਮਚ ਨਾਲ ਪਾਈ ਲਾਈ ਜਾਓ ਟਿੱਕੇ ਇੱਥੇ। ਤੇ ਇੱਕ ਗੱਲ ਆ ਵੀ ਲਿਫਾਫੇ ਤੇ ਪਾਓ ਤੇ ਜ਼ਿਆਦਾ ਵਧੀਆ, ਕਿਉਂਕਿ ਮੈਂ ਉਦਾਂ ਜਿਹੜਾ ਫੁੱਲ ਵੜੀਆਂ ਲਿਫਾਫਾ ਰੱਖਿਆ ਸੀ ਨਾ, ਉਹ ਸਾਂਭ ਕੇ ਰੱਖਿਆ ਸੀ ਆਪਣੇ ਵੱਲੋਂ ਵੀ ਚਲੋ ਹੋਰ ਕਿਸੇ ਕੰਮ ਆ ਜਾਊਗਾ, ਤੇ ਉਹ ਇੰਨਾ ਜ਼ਿਆਦਾ ਸਾਂਭਿਆ ਗਿਆ ਵੀ ਮੈਨੂੰ ਭੁੱਲ ਹੀ ਗਿਆ ਵੀ ਕਿੱਥੇ ਰੱਖਿਆ।
ਇਹੋ ਤੇ ਗੱਲ ਹੁੰਦੀ ਆ, ਜਿਹੜੀ ਚੀਜ਼ ਜ਼ਿਆਦਾ ਸਾਂਭਦੀ ਆ ਫਿਰ ਲੱਭਣੀ
ਮੇਰੀ ਯਾਦਦਾਸ਼ਤ ਕਮਜ਼ੋਰ ਹੋ ਗਈ ਆ, ਮੈਨੂੰ ਹਰ ਇੱਕ ਚੀਜ਼ ਦਾ ਚੇਤਾ ਭੁੱਲ ਜਾਂਦਾ।
ਆਹ ਵੜੀਆਂ ਖਾਏਂਗੀ, ਠੀਕ ਹੋ ਜਾਣੀ ਆ।
ਜਿੱਥੇ ਚੀਜ਼ ਰੱਖੀ ਹੈ ਨਾ, ਆਪਣੇ ਵੱਲੋਂ ਸੰਭਾਲ ਕੇ ਰੱਖਦੀ ਆ ਵੀ ਹਾਂ, ਇਹ ਪੱਕੀ ਸੰਭਾਲ ਕੇ ਰੱਖਣੀ ਆ, ਪਰ ਉਹ ਜ਼ਿਆਦਾ ਹੀ ਸੰਭਾਲੀ ਜਾਂਦੀ ਆ। ਤੇ ਜੇ ਲਿਫਾਫਾ ਹੋਏਗਾ ਉਹ ਵਧੀਆ ਵਾ, ਉਹਦੇ ਤਾਂ ਸੌਖੀਆਂ ਲੱਥ ਜਾਂਦੀਆਂ, ਆਹ ਵੀ ਲੱਥ ਜਾਣੀਆਂ ਉਦਾਂ ਸੁੱਕ ਕੇ। ਤੇ ਬਸ ਇਦਾਂ ਕਰਕੇ ਸਾਰੀਆਂ ਵੜੀਆਂ ਪਾ ਲੈਣੀਆਂ ਵਾ, ਬਾਅਦ ਚ ਇਹਨਾਂ ਨੂੰ ਸੁਕਾ ਕੇ ਤੇ ਤਲ ਕੇ ਰੱਖ ਲੈਣਾ। ਕੋ ਨਾ ਕੋ ਖਾਣ ਨੂੰ ਬਣਾਉਂਦੇ ਰਹੀਏ ਨਾ, ਨਿਆਣਿਆਂ ਨੂੰ ਵੀ ਚਾਅ ਜਿਹਾ ਚੜ ਜਾਂਦਾ ਵਾ।
ਇਹਦਾ ਵੇਖੀਂ ਕਿੰਨਾ ਚਾਅ ਕਰਦਾ ਈ ਉਹ ਵੜੀਆਂ ਦਾ।
ਵੜੀਆਂ ਦਾ। ਪਰ ਇਹ ਆ ਵੀ ਅਜੇ ਉਦਣ ਦੀਆਂ ਫੁੱਲ ਵੜੀਆਂ ਬਣਾਈਆਂ ਸੀ, ਉਹ ਖਤਮ ਹੋ ਗਈਆਂ ਵਾ, ਅਜੇ ਹੁਣ ਫੇਰ ਬਣਾਉਣੀਆਂ ਪੈਣੀਆਂ ਮੈਨੂੰ।
ਭੁਜੀਆ ਵੀ ਖਤਮ ਹੋ ਗਿਆ?
ਭੁਜੀਆ ਵੀ ਖਤਮ ਹੋ ਗਿਆ, ਫੁੱਲ ਵੜੀਆਂ ਵੀ। ਹੁਣ ਭੁਜੀਆ ਦੂਸਰੇ ਸਟਾਈਲ ਦਾ ਬਣਾਵਾਂਗੇ ਨਾ।
ਫਿਰ ਤੁਸੀਂ ਤਾਂ ਮਹਿੰਗੇ ਪੈਣ ਡੇ ਜੇ ਮੈਨੂੰ ਬਾਜ਼ਾਰ ਨਾਲੋਂ।
ਸਸਤੇ ਪੈਣ ਡੇ ਜੇ ਸਗੋਂ।
ਸਸਤੇ ਕਿੱਥੇ ਪੈਣ ਡੇ ਤੁਸੀਂ? ਝੱਟ ਮੁਕਾ
ਬਾਜ਼ਾਰ ਵਾਲਾ ਪੈਕਟ ਵੇਖੋ ਲਿਆ ਕੇ ਕਿੰਨੇ ਦਾ ਆਉਂਦਾ ਵਾ, ਤੇ ਆਹ ਤੇ ਕੱਲਾ ਵੇਸਣ ਘੋਲਣਾ ਤੇ ਲੂਣ ਮਿਰਚ ਪਾਉਣਾ।
ਘਰ ਦੀ ਮੁਰਗੀ ਦਾਲ ਬਰਾਬਰ, ਉਹ ਹਾਲ ਤੁਹਾਡਾ ਹੋ ਗਿਆ।
ਚਲੋ ਜੀ, ਵੜੀਆਂ ਤੇ ਸਾਰੀਆਂ ਪੈ ਗਈਆਂ। ਹੁਣ ਇਹਨਾਂ ਨੂੰ ਸੁਕਾਉਂਦੇ ਆ, ਸੁੱਕਣਗੀਆਂ, ਫੇਰ ਤੁਹਾਨੂੰ ਦੱਸਾਂਗੇ ਵੀ ਕਿਵੇਂ ਦੀਆਂ ਬਣੀਆਂ ਇਹ। ਬਾਕੀ ਵੇਖਣ ਨੂੰ ਮਾਂਹ ਕਿੰਨੇ ਹੀ ਲੱਗਣ ਡਏ ਸੀ ਤੇ ਵੜੀਆਂ ਚ ਲੰਘਣੇ ਦਾ ਥੋੜੀਆਂ ਜਿਹੀਆਂ ਪਈਆਂ।
ਬਥੇਰੀਆਂ ਪੈ ਗਈਆਂ ਵਾ।
ਨਹੀਂ, 1 ਕਿਲੋ ਮਾਂਹ ਹੋਰ ਹੈਗੇ ਆ, ਮੈਂ ਉਹ ਵੀ ਨਾਲ ਹੀ ਭਿਉਂ ਦੇਣੇ ਆ ਤੇ ਏਦਾਂ ਨਾਲ ਹੀ ਇਹਦੇ ਪਾ ਦੇਣੀਆਂ, ਇਕੱਠੀਆਂ ਸੁੱਕ ਜਾਣਗੀਆਂ।
ਇਹ ਹੁਣ ਮੰਜਾ ਬਾਹਰ ਕੱਢ ਦਈਏ ਧੁੱਪੇ।
ਹਾਂਜੀ।
ਧੁੱਪੇ ਰੱਖ ਦਿੰਦੇ ਆ ਤੇ ਸੁੱਕ ਜਾਏਗਾ ਆਪੇ।
ਸੁੱਕ ਜਾਏਗਾ।
2 ਦਿਨ ਲੱਗ ਗਏ ਆ ਇਹਨੂੰ ਸੁੱਕਦੇ ਹਨਾ?
ਆਹੋ, ਪਹਿਲੇ ਦਿਨ ਪਾਈਆਂ ਸੀ, ਪਹਿਲੇ ਦਿਨ ਥੋੜਾ ਬੱਦਲ ਜਿਹਾ ਸੀ ਤੇ ਅੱਜ ਧੁੱਪ ਲੱਗੀ ਕੜਾਕੀ।
ਪਹਿਲੇ ਦਿਨ 10-11 ਵਜੇ ਪਾਈਆਂ ਸੀ ਤੇ ਅੱਜ ਅਗਲੇ ਦਿਨ ਦੀਆਂ ਸ਼ਾਮਾਂ ਦੇ ਵੱਜ ਗਏ ਆ 7।
ਤੇ ਹੁਣ ਆ ਪੂਰੀ ਤਰ੍ਹਾਂ ਸੁੱਕ ਗਈਆਂ ਵਾ ਤਾਂ ਬੜੇ ਸੋਹਣੇ ਏਦਾਂ ਲੱਥ ਜਾਂਦੀਆਂ ਵਾ। ਉਦਣ ਜਿਹੜੀਆਂ ਪਾਈਆਂ ਸੀ ਕਿਲੋ ਕੁ ਮਾਂਹ ਸੀ, 2 ਕਿਲੋ ਮਾਂਹ ਭਿਉਂਤੇ ਸੀ ਨਾ, ਤੇ ਥੋੜੀਆਂ ਜਿਹੀਆਂ ਪਈਆਂ ਸੀ ਤੇ ਬਾਅਦ ਵਿੱਚ ਜਿਹੜੇ ਮਾਂਹ ਬਾਕੀ ਭਿੱਜੇ ਸੀ ਤੇ ਫਿਰ ਮੈਂ ਉਹਨਾਂ ਦੀਆਂ ਵੀ ਨਾਲ ਹੀ ਪਾਤੀਆਂ ਵੀ ਚੱਲ ਕੰਮ ਨਿਬੜ ਜਾਏਗਾ। ਹੁਣ ਆਹ ਮੰਜੀ ਸਾਰੀ ਭਰ ਗਈ ਆ ਵੇਖੋ, ਤੇ ਕਿੱਡੀਆਂ ਸੋਹਣੀਆਂ ਸੁੱਕ ਗਈਆਂ ਵਾ। ਤੇ ਉਦਾਂ ਲਿਫਾਫੇ ਤੇ ਹੁੰਦੀਆਂ ਤੇ ਜ਼ਿਆਦਾ ਛੇਤੀ ਲੱਥ ਜਾਣੀਆਂ ਸੀ, ਹੁਣ ਏਦਾਂ ਇਹ ਹੈ ਤੇ ਲੱਥ ਜਾਣਦੀਆਂ।
ਲਿਫਾਫਾ ਸਾਂਭ ਲਿਆ ਅਸੀਂ।
ਉਹ ਜ਼ਿਆਦਾ ਹੀ ਸਾਂਭਿਆ ਗਿਆ।
ਵੀ ਬਸ ਲੱਭਾ ਹੀ ਨਹੀਂ।
ਤੇ ਹੁਣ ਚੱਲ ਇੱਥੋਂ ਹੌਲੀ ਹੌਲੀ ਨਿਆਣਿਆਂ ਨੂੰ ਡਾਹੁੰਨੀ ਆ, ਬਾਕੀ ਆਪੇ ਲਾਹ ਲੈਂਦੇ, ਮੈਂ ਸਬਜ਼ੀ ਉੱਗੀ ਲਾਹ ਲੈਨੀ, ਹੁਣ ਸਬਜ਼ੀ ਵੀ ਬਣਾਉਣੀ ਆ।
ਲੱਗ ਗਏ ਸਾਰੇ ਨਿਆਣੇ ਸਿਆਣੇ ਨਾਲ। ਲੱਥਣ ਔਖੀਆਂ ਡਈਆਂ ਇਹ ਹਨਾ?
ਛੇਤੀ ਹੋ, ਨਹੀਂ ਨਹੀਂ, ਵਧੀਆ ਲੱਥੀ ਜਾਣੀਆਂ, ਪਰ ਇਹ ਆ ਵੀ ਜਿਹੜੀ ਲਿਫਾਫੇ ਦੀ ਰੀਸ ਆ, ਉਹ ਤੇ ਫੁੱਲ ਵੜੀਆਂ ਮੈਂ ਇਦਾਂ ਹੀ ਕੀਤੀਆਂ ਸੀ ਤੇ ਝੱਟ ਇਕੱਠੀਆਂ ਹੋ ਗਈਆਂ ਸੀ।
ਇਹ ਔਖੀਆਂ ਲੱਥਣ ਡਈਆਂ।
ਇਹ ਥੋੜੀਆਂ ਜਿਹੀਆਂ ਇਦਾਂ ਖਿੱਚਣੀਆਂ ਪੈਂਦੀਆਂ।
ਚੱਲ ਕੋਈ ਨਹੀਂ, ਇਹ ਵੀ ਵਿਹਲੇ ਹੀ ਆ।
ਹਾਂ, ਮੰਨਤ ਨੂੰ ਤੇ ਵੇਖ ਕੇ ਚਾਅ ਚੜ ਗਿਆ ਫੁੱਲ ਵੜੀਆਂ ਜਿਹੀਆਂ, ਆਂਹਦੀ ਹਾਏ ਉਹੀ ਆ ਜਿਹੜੀਆਂ ਪਹਿਲਾਂ ਬਣਾਉਂਦੇ ਹੁੰਦੇ ਸੀ। ਸਵਾਦ ਲੱਗਦੀਆਂ ਨਾ ਉਹਨਾਂ ਦੇ।
ਚਲੋ ਜੀ।
ਚਲੋ ਜੀ।
ਇਹ ਵੀ ਆ ਗਈ ਐ ਬਾਹਰ ਰਸੋਈ। ਇੱਥੋਂ ਫੜ ਫੜ ਤੇ ਬਣਾਈ ਜਾਣੀਆਂ।
ਆਪਣੀ ਰਸੋਈ ਆ ਗਈ ਬਾਹਰ ਹੁਣ ਬਸ। ਇੰਨੀਆਂ ਕੁ ਵੜੀਆਂ ਪਾ ਲੈਂਦੇ ਸਬਜ਼ੀ 'ਚ ਵੜੀਆਂ, ਹਨਾ।
ਚੱਲ ਇੰਨੀਆਂ ਕੁ ਹੋਣੀ ਸ਼ੁਰੂ ਕਰ ਨਾਲ ਨਾਲ ਈ।
ਇਹ ਜਿਹੜੀਆਂ ਵਾ ਨਾ ਵੜੀਆਂ, ਇਹਨਾਂ ਨੂੰ ਸਾਰੀਆਂ ਨੂੰ ਇੱਕ ਵਾਰੀ ਤੇਲ ਵਿੱਚ ਤਲ ਕੇ ਰੱਖ ਲਈਏ ਨਾ, ਫਿਰ ਛੇਤੀ ਖਰਾਬ ਨਹੀਂ ਹੁੰਦੀਆਂ ਵਾ, ਕਾਫੀ ਚਿਰ ਕੱਢ ਜਾਂਦੀਆਂ ਵਾ। ਤੇ ਜਿੱਦਾਂ ਹੁਣ ਇਹ ਆ, ਹੁਣ ਨਾਲ ਨਾਲ ਵੀ ਜੇ ਕਰਨੀਆਂ ਹੋਣ ਤੇ ਇੰਨੀਆਂ ਕੁ ਤੇਲ 'ਚ ਜਦੋਂ ਸਬਜ਼ੀ ਬਣਾਉਣ ਲੱਗਣਾ ਵਾ ਤੇ ਤੜਕੇ ਵਿੱਚ ਇਹਨਾਂ ਨੂੰ ਤਲ ਲੈਣਾ ਵਾ ਤੇ ਉਹਦੇ ਨਾਲ ਫਿਰ ਠੀਕ ਹੋ ਜਾਂਦੀਆਂ ਵਾ, ਮਤਲਬ ਕਿ ਸਵਾਦ ਵਧੀਆ ਆਉਂਦਾ। ਤੇਲ ਪਤਾ ਨਹੀਂ।
ਹੋਇਆ ਗਰਮ ਕਿ ਨਹੀਂ?
ਹਾਂ, ਹੋ ਗਿਆ ਗਰਮ।
ਲੱਗ ਗਿਆ ਪਤਾ? ਹੋਰ ਵੀ ਤਰੀਕਾ ਮੈਂ ਹੈਗਾ ਨਹੀਂ ਤੇ।
ਕਿਹੜਾ?
ਉਂਗਲ ਲਾਹ ਵਾਲਾ ਵਿੱਚ ਤੇਲ।
ਅੱਛਾ, ਬੜੇ ਚਲਾਕ ਹੋ। ਇਹਨਾਂ ਦੇ ਛੋਟੇ ਛੋਟੇ ਟੋਟੇ ਕਰ ਲਈਦੇ ਆ ਤੇ ਬੜੇ ਸਵਾਦ, ਮਤਲਬ ਕਿ ਸਬਜ਼ੀ ਸਾਰੀ 'ਚ ਹੀ ਆ ਜਾਂਦੇ ਆ ਤੇ ਬੜੇ ਸਵਾਦ ਲੱਗਦੇ ਆ। ਜਦੋਂ ਦਹੀਂ 'ਚ ਪਾਉਣੇ ਹੋਣ ਤੇ ਦਹੀਂ 'ਚ ਵੀ ਐਦਾਂ ਹੀ ਇਹਨਾਂ ਨੂੰ ਕਰ ਲੈਣਾ ਵਾ ਤੇ ਚੌਲਾਂ 'ਚ ਵੀ ਪੈਂਦੇ ਆ, ਹੋਰ ਪਤਾ ਨਹੀਂ ਕਾਹ 'ਚ ਪੈਂਦੇ।
ਆਲੂ ਵੜੀਆਂ, ਦਹੀਂ ਵੜੀਆਂ।
ਵੈਸੇ ਤੇ ਬੀਬੀ ਸਾਡੇ ਕੱਦੂ 'ਚ ਵੀ ਪਾ ਲੈਂਦੇ ਹੁੰਦੇ, ਕੱਦੂ 'ਚ ਵੜੀਆਂ। ਸਬਜ਼ੀ ਜਿਹੜੀ ਮਰਜ਼ੀ 'ਚ ਪਾ ਲਓ, ਪਰ ਆਪਾਂ ਦਹੀਂ 'ਚ ਪਾਉਂਦੇ ਆ ਤੇ ਇੱਕ ਚੌਲਾਂ 'ਚ ਤੇ ਇੱਕ ਆਲੂ ਵੜੀਆਂ। ਲਾਲ ਹੋ ਗਈਆਂ ਵਾ। ਬਸ ਇਹਨਾਂ ਨੂੰ ਹੁਣ ਸਬਜ਼ੀ 'ਚੋਂ ਕੱਢ ਲੈਣਾ ਤੜਕਾ ਭੁੰਨ ਕੇ, ਤੇ ਜਦੋਂ ਤੜਕਾ ਭੁੱਜਣਾ ਵਾ ਤੇ ਨਾਲ ਹੀ ਇਹ ਵੀ ਪਾ ਦੇਣੀ, ਆਲੂ ਵੀ ਪਾ ਦੇਣੇ ਤੇ ਚੱਲ।
ਮਾੜੀਆਂ ਮਾੜੀਆਂ ਫਰਾਈ ਕਰਨੀਆਂ ਕਿ?
ਹਾਂਜੀ, ਫਰਾਈ ਕੀਤੀਆਂ ਥੋੜ੍ਹੀਆਂ ਵੀ ਕੱਚੀਆਂ ਨਾ ਰਹਿਣ। ਜਿਹੜੀਆਂ ਦਹੀਂ 'ਚ ਪਾਉਣੀਆਂ, ਉਹਨਾਂ ਨੂੰ ਇਦਾਂ ਜਿੱਦਾਂ ਭੁੰਨ ਕੇ ਸਾਰੀਆਂ ਇਕੱਠੀਆਂ ਤੇ ਰੱਖੀਆਂ ਤੇ ਹੋਣੀਆਂ ਹੀ ਆ, ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਲੈ ਕੇ ਤੇ ਪਾਣੀ 'ਚ ਉਬਾਲ ਲੈਣਾ ਵਾ। ਜਦੋਂ ਇਹ ਫਿਰ ਪੋਲੀਆਂ ਹੋ ਜਾਣੀਆਂ ਵਾ, ਫਿਰ ਇਹਨਾਂ ਨੂੰ ਬਰੀਕ ਬਰੀਕ ਕਰਕੇ ਤੇ ਦਹੀਂ 'ਚ ਪਾ ਲੈਣੀਆਂ, ਜਿੱਦਾਂ ਪਕੌੜੀਆਂ ਪਾਈ ਦੀਆਂ ਇਦਾਂ। ਬਸ ਆਪਣਾ ਤੜਕਾ ਭੁੱਜ ਚੱਲਿਆ ਵਾ ਤੇ ਨਾਲ ਹੀ ਇਹਦੇ 'ਚ ਵੜੀਆਂ ਪਾ ਦੇਣੀਆਂ ਤੇ ਨਾਲ ਹੀ ਆਲੂ ਪਾ ਦੇਣੇ ਆ ਤੇ ਫਿਰ ਸਬਜ਼ੀ ਆਲੂ ਵੜੀਆਂ ਦੀ ਬਣ ਜਾਣੀ ਬਹੁਤ ਟੇਸਟੀ। ਤੜਕੇ 'ਚ ਵੜੀਆਂ ਤੇ ਨਾਲ ਹੀ ਆਲੂ।
ਅੱਛਾ, ਇਹ ਤੜਕੇ 'ਚ ਪਾ ਦੇਣੀਆਂ ਹੁੰਦੀਆਂ?
ਨਾਲ ਹੀ ਪਾ ਕੇ ਤੇ ਨਾਲ ਹੀ ਆਲੂ, ਕਿਉਂਕਿ ਉਹ ਅਸੀਂ ਤੇਲ ਵਿੱਚ ਭੁੰਨ ਲਈਆਂ ਵਾ ਨਾ, ਬਸ ਹੁਣ ਆਲੂ ਪਾਉਣ ਦੀ ਦੇਰ ਆ।
ਇਹ ਬਣਨੀ ਆਲੂਆਂ ਦੀ ਕੜ੍ਹੀ।
ਆਲੂਆਂ ਦੀ ਇਹੋ ਕੜ੍ਹੀ ਜੇ ਅਸੀਂ ਸਿਆਲ 'ਚ ਬਣਾਈਏ ਤੇ ਕਿੰਨੀ ਵਧੀਆ ਲੱਗਦੀ। ਇੱਕ ਤੇ ਆਲੂ ਨਵੇਂ ਹੁੰਦੇ ਆ, ਕਰਾਰੇ ਬਣਦੇ ਆ, ਇੱਕ ਧਨੀਆ ਹੁੰਦਾ ਵਾ ਉਸ ਟਾਈਮ ਤਾਜ਼ਾ ਤਾਜ਼ਾ। ਬਸ ਹੁਣ ਇਹਨੂੰ ਗੜਕਾ ਲੱਗਣਾ ਤੇ ਆਪਣੀ ਸਬਜ਼ੀ ਤਿਆਰ ਆ। ਬਾਕੀ ਮੈਂ ਵੜੀਆਂ ਸੱਤ ਅੱਠ ਹੀ ਪਾਈਆਂ, ਅੱਗੇ ਆਪਣੀ ਇੱਛਾ, ਤੁਸੀਂ ਜਿੰਨੀਆਂ ਸਬਜ਼ੀਆਂ ਵੜੀਆਂ ਪਾਉਣੀਆਂ ਹੋਣ ਸਬਜ਼ੀ 'ਚ ਪਾ ਸਕਦੇ ਹੋ। ਬਸ ਇੰਨਾ ਕੁ ਦੱਸਣਾ ਸੀ ਕਿ ਇਦਾਂ ਮੈਂ ਵੜੀਆਂ ਬਣਾਉਣੀ ਆ। ਅੱਗੇ ਤੁਸੀਂ ਵੀ ਆਪਣਾ ਤਰੀਕਾ ਦੱਸਿਓ, ਜ਼ਰੂਰ ਸ਼ੇਅਰ ਕਰਿਓ ਕਿਵੇਂ ਬਣਾਈ ਦੀਆਂ ਵੜੀਆਂ ਆਪਣੇ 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 ਤਰੀਕੇ ਦੇ ਹਿਸਾਬ ਨਾਲ, ਹਨਾ। ਬਾਕੀ ਇੱਕ ਗੱਲ ਹੋਰ, ਇਹਦੇ ਵਿੱਚ ਜਦੋਂ ਵੜੀਆਂ ਪਾਉਣੀਆਂ ਨਾ, ਹਿੰਗ ਪਾਉਣੀ ਸੀ, ਮੈਂ ਉਹ ਵੀ ਭੁੱਲ ਗਈ, ਥੋੜ੍ਹੀ ਜਿਹੀ ਜਵੈਣ ਪਾਉਣੀ ਸੀ, ਉਹ ਵੀ ਭੁੱਲ ਗਈ ਹਾਂ। ਜਵੈਣ ਨਾਲ ਥੋੜ੍ਹੀ ਪਚ ਪੁਚ ਜਾਂਦੀ ਚੀਜ਼। ਤੇ ਹਿੰਗ ਹੁਣ ਮੈਂ ਸਬਜ਼ੀ 'ਚ ਪਾ ਲਈ ਆ, ਤੇ ਬਾਕੀ ਤੁਸੀਂ ਬਣਾਓਗੇ ਹਿੰਗ, ਥੋੜ੍ਹੀ ਜਿਹੀ ਜਵੈਣ ਪਾਉਣੀ ਹੋਊਗੀ ਪਾ ਲਿਓ, ਨਹੀਂ ਤੇ ਹਿੰਗ ਜ਼ਰੂਰ ਪਾਇਓ, ਕਿਉਂਕਿ ਉਹਦੇ ਨਾਲ ਵੀ ਵਧੀਆ ਰਹਿੰਦਾ ਹਨਾ, ਸਬਜ਼ੀ ਤੇ ਹਰ ਕੋਈ ਪਾਉਂਦਾ ਏ।
ਹਾਂ।
ਤੇ ਤਾਂ ਕਰਕੇ ਫਿਰ ਬਾਕੀ ਹੁਣ ਸਾਡੀ ਸਬਜ਼ੀ ਤਿਆਰ ਹੋ ਜਾਣੀ ਆ 15 ਮਿੰਟਾਂ ਤੱਕ, ਬਾਕੀ ਰੈਡੀ ਆ। ਚਲੋ ਠੀਕ ਆ ਫਿਰ।
ਚਲੋ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।